ਦੀਨ ਦੁਨੀਆ ਦੇ ਮਾਲਕ ਧੰਨ ਗੁਰੂ ਨਾਨਕ ਮਹਾਰਾਜ ਜਿਸ ਸਮੇਂ ਲੁਕਾਈ ਦੇ ਭਲੇ ਦੇ ਲਈ, ਲੁਕਾਈ ਦੇ ਸੁੱਖਾਂ ਦੇ ਲਈ, ਲੁਕਾਈ ਨੂੰ ਪਰਮੇਸ਼ਵਰ ਦੇ ਨਾਮ ਦੇ ਨਾਲ ਜੋੜਨ ਦੇ ਲਈ ਜਿਸ ਸਮੇਂ ਵੇਈ ਨਦੀ 'ਚ ਗਏ ਨਾ, ਤੇ ਜਦੋਂ ਵੇਈ ਤੋਂ ਬਾਹਰ ਆਏ ਤੇ ਦੋਲਤ ਖ਼ਾਨ ਲੋਧੀ ਨੇ ਪੁੱਛਿਆ, ਕੀ ਪੁੱਛਿਆ? ਹਿੰਦੂ ਹਸਤੀ ਕਿ ਮੁਸਲਮਾਨ? ਵੀ ਹੇ ਨਾਨਕ, ਹਿੰਦੂ ਵੱਡਾ ਕਿ ਮੁਸਲਮਾਨ, ਕਿੰਨਾਂ ਦੀ ਹਸਤੀ ਵੱਡੀ ਹੈ, ਕੌਣ ਵੱਡੇ ਨੇ? ਤੇ ਧੰਨ ਗੁਰੂ ਨਾਨਕ ਮਹਾਰਾਜ ਦਾ ਬਚਨ, ਬਾਬੇ ਨੇ ਕਿਹਾ, ਹਰ ਦੋ ਨੇਸਤਮ, ਭਾਵ ਦੋਵਾਂ ਦੇ ਵਿੱਚੋਂ ਕੋਈ ਨਹੀਂ, ਬੰਦਾ ਖੁਦਾ ਹਸਤੰਦ, ਖੁਦਾ ਦਾ ਬੰਦਾ ਹਾਂ। ਤੇ ਅਗਲਾ ਬਚਨ ਇਹ ਕੀਤਾ ਕਿ ਹਮੈ ਮਜ਼ਹਬ ਅਜ਼ ਮਨ ਹਸਤੰਦ, ਸਾਰੇ ਮਜ਼ਹਬਾਂ ਦਾ ਦਾ ਮੈਂ ਆਦਰ ਕਰਦਾ ਹਾਂ। ਤੇ ਜਦੋਂ ਇਹ ਵਾਲਾ ਬਚਨ ਕੀਤਾ ਨਾ, ਤੇ ਦੋਲਤ ਖ਼ਾਨ ਨੂੰ ਸੋਝੀ ਮਿਲੀ, ਜੀਵਨ ਪਲਟਿਆ, ਗੁਰੂ ਨਾਨਕ ਪਾਤਸ਼ਾਹ ਦੀ ਮਿਹਰ ਹੋਈ ਤੇ ਧੰਨ ਗੁਰੂ ਨਾਨਕ ਮਹਾਰਾਜ ਨੇ ਫਿਰ ਆਪਣਾ ਪ੍ਰਤੱਖ ਰੂਪ ਹੋ ਕੇ ਦਰਸ਼ਨ ਦਿੱਤੇ। ਤੇ ਇਸ ਦੀ ਗਵਾਹੀ ਭਾਈ ਗੁਰਦਾਸ ਜੀ ਦੀ ਵਾਰ ਗਿਆਰ੍ਹਵੀਂ ਵਿੱਚ ਦਰਜ ਹੈ ਕਿ ਦੋਲਤ ਖ਼ਾਨ ਲੋਧੀ ਭਲਾ ਹੋਵਾ, ਜਿੰਦ ਪੀਰ ਅਬਿਨਾਸੀ। ਵੀ ਜਦੋਂ ਦੋਲਤ ਖ਼ਾਨ ਲੋਧੀ ਨੂੰ ਧੰਨ ਗੁਰੂ ਨਾਨਕ ਮਹਾਰਾਜ ਜੀ ਨੇ ਪ੍ਰਤੱਖ ਨਿਰੰਕਾਰ ਦਾ ਸਰੂਪ ਹੋ ਕੇ ਦਰਸ਼ਨ ਦਿੱਤੇ ਤੇ ਦੋਲਤ ਖ਼ਾਨ ਲੋਧੀ ਦਾ ਜੀਵਨ ਪਲਟਿਆ। ਤੇ ਸੰਗਤ ਜੀ, ਉਸ ਸਮੇਂ ਮੁੱਲਾ ਕਾਜੀ ਬਾਬੇ ਨਾਲ ਕਹਿਣ ਲੱਗੇ ਵੀ ਇਸ ਨੇ ਲੱਗਦਾ ਵੀ ਦੋਲਤ ਖ਼ਾਨ ਤੇ ਕੋਈ ਜਾਦੂ ਕਰ ਦਿੱਤਾ, ਟੂਣਾ ਕਰ ਦਿੱਤਾ। ਪਰ ਪ੍ਰਾਚੀਨ ਪੰਥ ਪ੍ਰਕਾਸ਼ ਦੇ ਵਿੱਚ ਦਰਜ ਹੈ, ਉਨਕੀ ਦੌਲਤ ਮਨ ਕੀ ਬਾਤ, ਉਸ ਬਾਬੇ ਪਰ ਭਇਓ ਇਕਤਾਤ, ਯਹ ਹੈ ਪੂਰਨ ਪੁਰਸ਼ ਅਵਤਾਰੀ, ਭਇਓ ਮੁਰੀਦ ਵਹਿ ਸਨ ਪਰਵਾਰੀ। ਹਿੰਦੂ ਤੁਰਕ ਬਾਬੇ ਕੋ ਸਮਸਰ, ਹੋਏ ਮੁਰੀਦ ਆਏ ਹੋ ਸੋ ਇਮ ਕਰ। ਵੀ ਉਸ ਸਮੇਂ ਧੰਨ ਗੁਰੂ ਨਾਨਕ ਮਹਾਰਾਜ ਜੀ ਦਾ ਬੜਾ ਆਦਰ ਮਾਣ ਕੀਤਾ, ਬਹੁਤ ਸਤਿਕਾਰ ਕੀਤਾ। ਤੇ ਸੰਗਤ ਜੀ, ਐਸੇ ਦਰਸ਼ਨ ਦਿੱਤੇ ਦੋਲਤ ਖ਼ਾਨ ਲੋਧੀ ਨੂੰ ਕਿ ਜੀਵਨ ਬਦਲ ਗਿਆ, ਲੋਕਾਂ ਦਾ ਭਲਾ ਕਰਨਾ ਸ਼ੁਰੂ ਕਰ ਦਿੱਤਾ ਤੇ ਸਾਰੇ ਸੁਖੀ ਵਸਣ ਲੱਗੇ।